ਤਗੜੇ ਬੰਦੇ ਆ, ਉਹਨਾਂ ਨੇ ਕਿਹਾ ਵੀ ਮੈਂ ਸਾਰੇ ਪੰਜਾਬ 'ਚ ਇੱਕ ਕਰੋੜ ਦਾ ਤੇਲ ਦਿਆਂਗਾ।
Hello hello.
ਇੱਕ ਕਰੋੜ ਦਾ ਜਾਊਗਾ ਤਾਂ ਵੀਹ ਪੱਚੀ ਤਾਂ ਸਾਡੇ ਹਿੱਸੇ ਵੀ ਆ ਹੀ ਜਾਣਾ। ਤਾਂ ਅਸੀਂ ਚਾਹੁੰਦੇ ਹਾਂ ਵੀ ਜਿੱਥੇ ਜਿੱਥੇ ਕਿਸੇ ਦੀ ਲੋੜ ਆ ਉਹ ਪੂਰੀ ਕਰੇ।
Hello hello.
ਉਹਨੂੰ ਵੀ ਪਤਾ ਲੱਗੇ, ਉਹਦਾ ਵੀ ਵਾਜਬ ਆ। ਉਹ ਕਹਿੰਦਾ ਵੀ ਮੈਂ ਕੋਈ ਤੇ ਦਸਾਂ ਦਿਨਾਂ ਦੇ ਵਿੱਚ ਵਿੱਚ ਜਿਹੜੇ ਜਿਹੜੇ ਤੁਹਾਡੇ ਲਾਗੇ ਜਿੱਥੇ ਤੁਹਾਨੂੰ ਪਤਾ ਵਾ, ਉਹਨਾਂ ਦੀ ਲਿਸਟਾਂ ਬਣਾ ਕੇ ਦਿਓ।
ਹੈਲੋ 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 ਹੈਲੋ. Hello hello hello.
ਤਾਂ ਕਿ ਮੁੜ ਕੇ ਤੁਹਾਨੂੰ ਪੁੱਛੀਏ ਵੀ ਉੱਥੇ ਕੀ ਕੀ ਬਣਨ ਵਾਲਾ, ਤੇ ਜਿਹੜਾ ਸਮਾਨ ਵੀ ਉਹ ਤੁਹਾਡੇ ਰਾਹੀਂ ਜਾਏ ਉੱਥੇ। ਇਹਦੇ ਵਾਸਤੇ ਤੁਹਾਨੂੰ ਬੇਨਤੀ ਕੀਤੀ। ਹਰ ਤਰ੍ਹਾਂ ਦਾ ਬੰਦਾ ਮਦਦ ਵਾਸਤੇ ਆਇਆ, ਹਰ ਬਰਾਦਰੀ, ਹਰ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਮਦਦ ਵਾਸਤੇ ਪਹੁੰਚੇ ਆ, ਕਿਉਂਕਿ ਪੰਜਾਬੀ ਜਿਹੜੇ ਆ ਇਹ ਦੁਨੀਆ 'ਚ ਇਸ ਗੱਲ 'ਚ ਮਸ਼ਹੂਰ ਆ, ਕਿਸੇ ਤੇ ਵੀ ਵਿਪਤਾ ਬਣਦੀ ਆ ਪੰਜਾਬੀ ਉੱਥੇ ਪਹੁੰਚਦਾ। ਤੇ ਅੱਜ ਪੰਜਾਬੀਆਂ ਤੇ ਵਿਪਤਾ ਬਣੀ ਆ, ਸਾਰਾ ਭਾਈਚਾਰਾ ਇੱਥੇ ਆਇਆ, ਹਰ ਬਰਾਦਰੀ ਇੱਥੇ ਆਈ ਹੈ। ਅਸੀਂ ਸਭ ਨੂੰ
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਵੱਲੋਂ ਸਥਾਨਕ ਕਸਬੇ ਵਿੱਚ ਸੀਨੀਅਰ ਵਰਕਰਾਂ ਨਾਲ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਪੀੜਤਾਂ ਦੀ ਮਾਲੀ ਮਦਦ ਕਰਨ ਲਈ ਮੀਟਿੰਗ ਸੱਦੀ ਗਈ। ਉਹਨਾਂ ਵਰਕਰਾਂ ਕੋਲੋਂ ਸੁਝਾਅ ਲਏ ਅਤੇ ਫੈਸਲਾ ਕੀਤਾ ਕਿ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਲੋਕਾਂ ਦੀਆਂ ਮਦਦ ਕਰਨ ਦੀਆਂ ਲਿਸਟਾਂ ਬਣਾਉਣ ਅਤੇ ਉਸ ਉਪਰੰਤ ਸਾਂਝੇ ਤੌਰ ਤੇ ਫੈਸਲਾ ਕਰਕੇ ਪੀੜਤਾਂ ਦੀ ਮਾਲੀ ਮਦਦ ਕੀਤੀ ਜਾਵੇਗੀ। ਜਥੇਦਾਰ ਛੋਟੇਪੁਰ ਨੇ ਦਾਅਵਾ ਕੀਤਾ ਕਿ ਮੁੜ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਇੱਕ ਇਮਾਨਦਾਰ, ਦਿਆਨਤਦਾਰੀ ਨਾਲ ਚੱਲਣ ਵਾਲੀ ਪਾਰਟੀ ਹੈ ਅਤੇ ਉਹ ਪੰਜਾਬ ਦੀ ਜਨਤਾ ਦੀ ਨਿਸਵਾਰਥ ਭਾਵਨਾ ਨਾਲ ਮਦਦ ਕਰਨ ਲਈ ਅੱਗੇ ਆ ਰਹੀ ਹੈ। ਜਥੇਦਾਰ ਛੋਟੇਪੁਰ ਨੇ ਸਾਫ਼ ਕੀਤਾ ਕਿ ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਕਦੇ ਵੀ ਕੋਈ ਸਿਆਸੀ ਚੋਣ ਨਹੀਂ ਲੜਨਗੇ, ਜੋ ਇੱਕ ਇਤਿਹਾਸਕ ਫੈਸਲਾ ਹੈ। ਪੁਨਰ ਸੁਰਜੀਤ ਅਕਾਲੀ ਦਲ ਦੇ ਦਿਨ ਪ੍ਰਤੀ ਦਿਨ ਹੋ ਰਹੇ ਪ੍ਰੋਪੇਗੈਂਡਾ ਨੂੰ ਨਕਾਰਦਿਆਂ ਕਿਹਾ ਕਿ ਲੋਕ ਝੂਠ ਤੇ ਸੱਚ ਤੋਂ ਪੂਰੀ ਤਰ੍ਹਾਂ ਜਾਣੂ ਹਨ। ਜਥੇਦਾਰ ਸੁੱਚਾ ਸਿੰਘ ਛੋਟੇਪੁਰ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਅਸੀਂ ਕੱਲ੍ਹ ਵੀ ਪਿਛਲੇ ਦਿਨਾਂ ਦੀਆਂ ਮੀਟਿੰਗਾਂ ਸਾਰੇ ਹਲਕੇ 'ਚ ਛੋਟੀਆਂ ਛੋਟੀਆਂ ਕਰ ਰਹੇ ਹਾਂ ਕਿ ਸਾਡੇ ਕੋਲ ਸਹੀ ਇਨਫੋਰਮੇਸ਼ਨ ਕਿੰਨਾ ਪਿੰਡਾਂ ਦੇ ਵਿੱਚ ਫਸਲ ਤਬਾਹ ਹੋਈ ਆ, ਕਿੰਨਾਂ ਦੇ ਪਿੰਡਾਂ ਦੇ ਵਿੱਚ ਘਰਾਂ ਦਾ ਨੁਕਸਾਨ ਹੋਇਆ, ਕਿੱਥੇ ਕਿੱਥੇ ਕੋਈ ਮਾਲ ਡੰਗਰ ਦਾ ਨੁਕਸਾਨ ਹੋਇਆ। ਇਹ ਸਾਰੀਆਂ ਚੀਜ਼ਾਂ ਦਾ ਹੀ ਅਸੀਂ ਜਾਣਕਾਰੀ ਲੈਣ ਵਾਸਤੇ ਆਪਣੇ ਸੱਜਣਾ ਮਿੱਤਰਾਂ ਸਾਰਿਆਂ ਨੂੰ ਤਕਲੀਫ ਦਿੱਤੀ ਆ ਵੀ ਆਪਣੇ ਘਰਾਂ ਦਾ ਦੋ ਚਾਰ ਦਿਨ ਦਸ ਦਿਨ ਕੰਮ ਬੰਦ ਕਰੋ ਅਤੇ ਪਿੰਡਾਂ ਵਿੱਚ ਜਾ ਕੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣੋ ਅਤੇ ਸਹੀ ਪੋਜੀਸ਼ਨ ਸਾਡੇ ਤੱਕ ਆਏ, ਤਾਂ ਕਿ ਅਸੀਂ ਜਿਹੜੇ ਕੋਈ ਬੰਦੇ ਸੇਵਾ ਕਰਨ ਵਾਲੇ ਆ ਜਾਂ ਸੇਵਾ ਕਰਨਾ ਚਾਹੁੰਦੇ ਆ ਅਤੇ ਜਿਹੜੇ ਰਹਿ ਗਏ ਆ, ਕਿਉਂਕਿ ਬਹੁਤ ਸਾਰੇ ਪਲੇਅਰ ਇਸ ਕੰਮ ਦੇ ਵਿੱਚ ਬੜੀਆਂ ਬੜੀਆਂ ਵੱਡੀਆਂ ਪਾਰਟੀਆਂ ਵੀ ਆਈਆਂ, ਸਾਡੀ ਤਾਂ ਨਵੀਂ ਪਾਰਟੀ ਆ, ਸਧਾਰਨ ਸਾਡੇ ਸੱਜਣ ਮਿੱਤਰ ਨੇ, ਅਸੀਂ ਤਾਂ ਕਿਸੇ ਸੱਜਣ ਮਿੱਤਰ ਨੂੰ ਰਿਕੁਐਸਟ ਕਰਨੀ ਆ ਵੀ ਭਾਈ ਸਾਡੀ ਮਦਦ ਕਰ। ਤੋ ਉਹ ਅਸੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਦੋਂ ਰਾਹ ਖੇੜਾ ਬਣਦਾ, ਫਸਲ ਮਾੜੀ ਚੰਗੀ ਜਿਹੜੀ ਪੈਲੀਆਂ 'ਚੋਂ ਪਰਾਲੀ ਤਾਂ ਕੱਢਣੀ ਪੈਣੀ ਆ ਜੇ ਫਸਲ ਬੀਜਣੀ ਆ ਤਾਂ। ਅਤੇ ਜਦੋਂ ਸੁੱਕਦੇ ਆ ਖੇਤ, ਅਤੇ ਜਿਹਦੇ ਕੋਲ ਟਰੈਕਟਰ ਨਹੀਂ ਗਾ ਰੇਤ ਕੱਢਣ ਵਾਸਤੇ, ਉਹਨੂੰ ਟਰੈਕਟਰ ਵੀ ਅਸੀਂ ਦੋ ਚਾਰ ਟਰੈਕਟਰ ਇੱਥੇ ਖਲਿਆਰ ਦੇਵਾਂਗੇ, ਉਹਨਾਂ 'ਚ ਤੇਲ ਵੀ ਪਾਵਾਂਗੇ। ਲੋੜਵੰਦ ਨੂੰ ਬੇਨਤੀ ਕਰਾਂਗੇ ਵੀ ਭਾਈ ਆਪਣਾ ਕੰਮ ਕਰਕੇ ਅਤੇ ਟਰੈਕਟਰ ਇੱਥੇ ਕਿਸੇ ਹੋਰ ਵਾਸਤੇ ਛੱਡ ਦਿਓ। ਜਿੱਥੇ ਕਿਸੇ ਨੂੰ ਤੇਲ ਚਾਹੀਦਾ ਹੋਊਗਾ, ਉਹਦੇ ਕੋਲ ਸਾਧਨ ਆਪਣੇ ਹੈਗੇ ਆ, ਲੋੜਵੰਦ ਆ, ਉਹਨੂੰ ਤੇਲ ਵੀ ਦਿਆਂਗੇ ਆਪਣੀਆਂ ਪੈਲੀਆਂ ਸਾਫ਼ ਕਰਕੇ ਆਪਣੀ ਫਸਲ ਬੀਜਣ ਵਾਸਤੇ। ਜਿੱਥੇ ਕਿਤੇ ਮਾਲ ਡੰਗਰ ਦਾ ਨੁਕਸਾਨ ਹੋਇਆ, ਉਹ ਵੀ ਜਿਹੜੇ ਕਈ ਮਾਤੜ ਬੰਦੇ ਮਾੜੇ ਆ ਵਿਚਾਰੇ, ਉਹਨਾਂ ਦੀ ਵੀ ਜ਼ਰੂਰ ਜਿੰਨੀ ਵੀ ਅਸੀਂ ਕਰ ਸਕਦੇ ਮਦਦ, ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਜਿਨ੍ਹਾਂ ਘਰਾਂ ਦੇ ਵਿੱਚ ਤਰੇੜਾਂ ਆਈਆਂ ਨੇ, ਜਿਨ੍ਹਾਂ ਘਰਾਂ ਦੇ ਵਿੱਚ ਟੀਨ ਪਾ ਕੇ ਸਰ ਸਕਦਾ, ਟੀਨ ਦਿਆਂਗੇ। ਜੇ ਇਹ ਕਹਿਣਗੇ ਵੀ ਸਾਨੂੰ ਸਰੀਆ ਚਾਹੀਦਾ, ਸੀਮਟ ਚਾਹੀਦਾ, ਉਹ ਵੀ ਰਿਪੇਅਰ ਵਾਸਤੇ ਜਿਹੜੇ ਘਰ ਜਿਹੜੇ ਉਹ ਵੀ ਰਿਪੇਅਰ ਕਰਾਵਾਂਗੇ। ਉਹਦੇ ਵਾਸਤੇ ਸਾਰੇ ਜਿੰਨੇ ਸੱਜਣ ਮਿੱਤਰ ਆ, ਤੁਸੀਂ ਅੱਜ ਆਏ ਹੋ, ਤੁਹਾਡਾ ਧੰਨਵਾਦ ਵੀ ਕਰਦਾ, ਤੁਸੀਂ ਆਪਣਾ ਕੰਮ ਛੱਡ ਕੇ ਆਏ ਹੋ। ਅਤੇ ਨਾਲ ਇਹ ਵੀ ਬੇਨਤੀ ਆ ਵੀ ਆਪਾਂ ਹੜ੍ਹਾਂ ਦੇ ਵਿੱਚ ਲੋਕਾਂ ਦਾ ਨੁਕਸਾਨ ਵੀ ਬੜਾ ਹੋਇਆ, ਅਤੇ ਜੇ ਤੁਹਾਡੇ ਘਰ ਬਾਰ ਬਚੇ ਆ ਤਾਂ ਤੁਸੀਂ ਹੁਣ ਜਿਹੜੇ ਪੰਜ ਸੱਤ ਦਿਨ ਆ ਇਸ ਕੰਮ ਲਈ ਜ਼ਰੂਰ ਲਾਓ, ਤਾਂ ਕਿ ਲੋੜਵੰਦ ਬੰਦੇ ਦੀ ਮਦਦ ਹੋਊਗੀ ਤਾਂ ਤੁਹਾਨੂੰ ਵੀ ਯਾਦ ਰੱਖੂਗਾ ਵੀ ਔਖੇ ਵੇਲੇ ਫਲਾਣੇ ਨੇ ਮੇਰੀ ਮਦਦ ਕੀਤੀ ਸੀ। ਆਹ ਸਾਡਾ ਬੱਚਾ ਬੈਠਾ ਸੀ ਪ੍ਰੀਤਮ ਸਿੰਘ ਹੁਣਾਂ ਦਾ, ਇਹਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਸੱਪ ਲੜ ਗਿਆ ਸੀ ਤਾਂ ਕੋਈ ਹੋਰ ਸਾਧਨ ਨਹੀਂ ਸੀਗਾ ਜਾਣ ਦਾ ਵੀ, ਪਾਣੀ ਇਹਨਾਂ ਨੇ ਇਹਨਾਂ ਦਾ ਆਪਣਾ ਟਰੈਕਟਰ ਵੀ ਨਹੀਂ ਸੀ ਨਿਕਲ ਸਕਦਾ। ਤੇ ਉਸ ਵੇਲੇ ਬੀ ਐਸ ਐਫ ਵਾਲਿਆਂ ਨੇ ਕੋਈ ਇੱਥੇ ਬੱਚੀ ਆ, ਕੋਈ ਚੰਗੀ ਕਮਾਂਡੈਂਟ ਆ ਕਿ ਪਤਾ ਡਿਪਟੀ ਕਮਾਂਡੈਂਟ ਆ, ਉਹ ਬੇੜੀ ਲੈ ਕੇ ਉੱਥੇ ਪਹੁੰਚੀ ਅਤੇ ਇਹਨਾਂ ਦਾ ਇਲਾਜ ਕਰਾਇਆ, ਇਹ ਬਚ ਗਏ। ਅਸੀਂ ਬੀ ਐਸ ਐਫ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਉਸ ਵੇਲੇ ਚੰਗੇ ਕੰਮ ਕੀਤੇ। ਜਿਨ੍ਹਾਂ ਨੇ ਚੰਗਾ ਕੰਮ ਕੀਤਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਬਾਕੀ ਬਾਹਰੋਂ ਬਹੁਤ ਜਨਤਾ ਸਾਜੋ ਸਮਾਨ ਲੈ ਕੇ ਆਈ ਆ, ਪਰ ਸਾਜੋ ਸਮਾਨ ਖਾਣ ਪੀਣ ਦੇ ਦੀ ਤਾਂ ਕੋਈ ਕਮੀ ਨਹੀਂ ਰਹਿ ਗਈ। ਮਾਲ ਡੰਗਰ ਵਾਸਤੇ, ਮਾਲ ਡੰਗਰ ਦੇ ਪੱਠੇ ਦੱਥੇ ਵਾਸਤੇ, ਘਰਾਂ ਦੀ ਰਿਪੇਅਰ ਵਾਸਤੇ, ਤੇਲ ਵਾਸਤੇ ਇਹ ਲੋੜ ਹੁਣ ਸ਼ੁਰੂ ਹੋਣੀ ਆ। ਉਹਦੇ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਭਰਾ ਆਪਣਾ ਕੰਮ, ਆਪਣਾ ਨੁਕਸਾਨ ਕਰਕੇ ਹੀ, ਆਪਣਾ ਟਾਈਮ ਕੱਢ ਕੇ ਹੀ ਤੁਸੀਂ ਲੋਕਾਂ ਦੀ ਸੇਵਾ ਕਰ ਸਕਦੇ ਹੋ। ਜੇ ਤੁਸੀਂ ਘਰ 'ਚ ਹੀ ਬੈਠੇ ਰਹੋ ਤਾਂ ਫਿਰ ਲੋਕਾਂ ਦੀ ਸੇਵਾ ਨਹੀਂ ਹੁੰਦੀ। ਮੈਨੂੰ ਜਿੱਥੇ ਕਹੋਗੇ ਮੈਂ ਦਿਨ ਰਾਤ ਤੁਹਾਡੇ ਨਾਲ, ਜਿੱਥੇ ਕਹੋਗੇ ਆਣ ਕੇ ਬਹਿ ਜਾ ਕਰਾਂਗਾ, ਤੁਹਾਡੇ ਮਗਰ ਮਗਰ ਤੁਰਿਆ ਫਿਰਾਂਗਾ। ਪਰ ਇਹ ਮੈਨੂੰ ਹਫ਼ਤੇ ਦੇ ਵਿੱਚ ਵਿੱਚ ਇਹ ਰਿਪੋਰਟ ਜਿਹੜੀ ਆ ਉਹ ਸਾਨੂੰ ਪਹੁੰਚਾਓ, ਤਾਂ ਕਿ ਅਸੀਂ ਜਿਨ੍ਹਾਂ ਬੰਦਿਆਂ ਨੇ ਮਦਦ ਕਰਨੀ ਉਹਨਾਂ ਨੂੰ ਦੱਸ ਸਕੀਏ ਵੀ ਸਾਨੂੰ ਇੰਨੇ ਕੁ ਸਮਾਨ ਦੀ ਲੋੜ ਆ, ਸਮਾਨ ਲੈ ਕੇ ਦਿਆਂਗੇ ਅਸੀਂ, ਅਸੀਂ ਕਿਸੇ ਬੰਦੇ ਨੂੰ ਕੈਸ਼ ਨਹੀਂ ਦਿਆਂਗੇ। ਉਹ ਸ਼੍ਰੋਮਣੀ ਕਮੇਟੀ ਤਾਂ ਹੈ ਹੀ ਆ ਜੀ, ਸ਼੍ਰੋਮਣੀ ਕਮੇਟੀ ਨੂੰ ਤਾਂ ਅਕਾਲੀ ਦਲ ਨੂੰ ਤੁਸੀਂ ਦੋ ਨਹੀਂ ਕਰ ਸਕਦੇ। ਜਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਕਾਲੀ ਦਲ ਦੇ ਪ੍ਰਧਾਨ ਦੇ ਜੇਬ ਚੋਂ ਨਿਕਲਦਾ, ਲਿਫਾਫੇ ਚੋਂ ਨਿਕਲਦਾ, ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਸ ਤਰ੍ਹਾਂ ਉਹਨੂੰ ਨਾ ਕਰ ਸਕਦਾ ਵਾ? ਐਵੇਂ ਆਪਾਂ ਜੋ ਮਰਜ਼ੀ ਕਰੀਏ, ਕਿਉਂਕਿ ਅਸੀਂ ਆਪ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ, ਮੈਂ ਕੋਈ ਬਹੁਤਾ ਇਹ ਤੋਂ ਗਾਂਹ ਨਹੀਂ ਕਹਿਣਾ ਚਾਹੁੰਦਾ। ਸ਼੍ਰੋਮਣੀ ਕਮੇਟੀ ਤਾਂ ਅਕਾਲੀ ਦਲ ਇੱਕ ਹੀ ਆ, ਜੋ ਸ਼੍ਰੋਮਣੀ ਕਮੇਟੀ ਨੇ ਕਹਿਣਾ ਵਾ ਉਹ ਅਕਾਲੀ ਦਲ ਨੇ ਆਪਣੇ ਅਕਾਲੀ ਦਲ ਨੇ ਜੋ ਕਹਿਣਾ ਉਹ ਸ਼੍ਰੋਮਣੀ ਕਮੇਟੀ ਨੇ ਕਰਨਾ। ਸ਼੍ਰੋਮਣੀ ਕਮੇਟੀ ਦਾ ਪੈਸਾ ਜਿਹੜਾ ਵਰਤਿਆ ਅਕਾਲੀ ਦਲ ਦੇ ਪ੍ਰਧਾਨ ਰਾਹੀਂ ਜੋ ਹੈਗਾ, ਭਾਵੇਂ ਉਹ ਇੱਕ ਧੜੇ ਦਾ ਪ੍ਰਧਾਨ ਆ, ਉਹਦੇ ਰਾਹੀਂ ਵਰਤਿਆ ਜਾਣਾ। ਬਾਕੀ ਸਾਰੇ ਸਬੂਤ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਨੇ, ਜਿਹੜੇ ਵਿੱਚ ਐਗਜ਼ੈਕਟਿਵ ਦੇ ਮੈਂਬਰ, ਉਹਨਾਂ ਸਾਰੇ ਦੱਸਿਆ। ਗੁਰੇਜ਼ ਕਰਨਾ ਚਾਹੀਦਾ ਗੁਰੂ ਘਰ ਦਾ ਪੈਸਾ ਜਿਹੜਾ ਉਹ ਕਿਸੇ ਐਜੂਕੇਸ਼ਨ 'ਤੇ ਲਾਓ, ਜਿਹੜਾ ਕੰਮਾਂ 'ਤੇ ਲੱਗਣ ਵਾਲਾ, ਜਿਹੜੇ ਲੋੜਵੰਦ ਬੰਦੇ ਆ, ਉਹ ਸ਼੍ਰੋਮਣੀ ਕਮੇਟੀ ਆਪ ਲਾਏ, ਤਾਂ ਉਹ ਪੋਲੀਟਿਕਸ ਵਾਸਤੇ ਗੁਰੂ ਘਰ ਦਾ ਪੈਸਾ ਨਹੀਂ ਵਰਤਿਆ ਜਾਣਾ ਚਾਹੀਦਾ। ਇਹ ਅਸੀਂ ਸ਼ੁਰੂ ਤੋਂ, ਕਿਉਂਕਿ ਸਾਨੂੰ ਤਾਂ ਵੱਡਿਆਂ ਦੀ ਸਿੱਖਿਆ ਇਹ ਸੀ ਵੀ ਗੁਰੂ ਘਰ 'ਤੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਵੀ ਉੱਥੇ ਪਹਿਲਾਂ ਮੱਥਾ ਟੇਕੋ ਅਤੇ ਫਿਰ ਪ੍ਰਸ਼ਾਦਾ ਛਕੋ, ਕਿਉਂਕਿ ਉਹ ਚੜ੍ਹਾਵੇ ਦੇ ਨਾਲ ਲੰਗਰ ਚੱਲਦਾ, ਸੰਗਤ ਦੇ ਚੜ੍ਹਾਵੇ ਨਾਲ ਹੀ ਸਾਰੇ ਕੰਮ ਹੁੰਦੇ ਆ, ਸਾਰੇ ਇੰਸਟੀਟਿਊਸ਼ਨ ਚੱਲਦੇ ਆ, ਸਭ ਨੂੰ ਤਨਖਾਹਾਂ ਮਿਲਦੀਆਂ ਨੇ, ਅਤੇ ਉਹ ਬੜਾ ਦਸਾਂ ਨੋਹਾਂ ਦੀ ਕਿਰਤ ਦਾ ਸਾਜੋ ਸਮਾਨ ਹੁੰਦਾ। ਉਹ ਲੁੱਟ ਮਾਰ ਲੁਟਾਉਣਾ ਨਹੀਂ ਚਾਹੀਦਾ, ਉਹਦਾ ਸਗੋਂ ਫਾਇਦੇ ਦੀ ਬਜਾਏ ਨੁਕਸਾਨ ਹੁੰਦਾ ਜੇ ਗੁਰੂ ਘਰ ਦਾ ਪੈਸਾ ਕੋਈ ਆਪਣੇ ਪਰਸਨ ਵਾਸਤੇ ਵਰਤੇ। ਉਹ ਕਰੀ ਜਿਹੜੇ ਕੋਲ ਪ੍ਰਾਪੇਗੰਡਾ ਕਰਨਾ, ਉਹਨਾਂ ਕੋਲ ਸਾਧਨ ਨੇ, ਉਹਨਾਂ ਕੋਲ ਟੀ ਵੀ ਚੈਨਲ ਨੇ, ਉਹਨਾਂ ਕੋਲ ਪੈਸੇ ਨੇ। ਪੁਰਾਣੇ ਬੰਦੇ ਜਿਨ੍ਹਾਂ ਨੇ ਵੀਹ ਵੀਹ ਤੀਹ ਤੀਹ ਸਾਲ ਉਹਨਾਂ ਦੇ ਨਾਲ ਵਜ਼ੀਰੀਆਂ ਹੰਢਾਈਆਂ ਨੇ, ਸਾਰੇ ਉਹ ਨੇ। ਨਵੀਂ ਪਾਰਟੀ ਦੇ ਵਿੱਚ ਸਾਰੇ ਮਾਤੜ ਲੋਕ ਨੇ, ਤਾਂ ਇੱਕ ਜਦੋਂ ਕੋਈ ਨਵਾਂ ਬੰਦਾ ਤੁਰਦਾ ਹੁੰਦਾ ਤਾਂ ਉਹਦੇ ਉਲਟ ਤਾਂ ਬਹੁਤ ਕੁਝ ਕਹਿਣ ਨੂੰ ਉਹਨਾਂ ਨੂੰ ਹੁੰਦਾ, ਪਰ ਸਾਨੂੰ ਪਤਾ ਵੀ ਲੋਕਾਂ ਦੇ ਵਿੱਚ ਕਿੰਨੀ ਸਾਡੀ ਐਕਸੈਪਟੇਬਿਲਟੀ ਆ, ਲੋਕਾਂ 'ਚ ਕਿੰਨਾ ਸਾਨੂੰ ਰਿਸਪੋਂਸ ਮਿਲ ਰਿਹਾ, ਲੋਕ ਹਰ ਬੰਦੇ ਬਾਰੇ ਜਾਣਦੇ ਆ। ਇਹ ਪਹਿਲਾ ਮੌਕਾ ਵਾ ਵੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰੀ, ਜਿਹੜੇ ਜਥੇਦਾਰ ਜੀ ਰਹੇ ਨੇ, ਉਹਨਾਂ ਨੇ ਕਹਿ ਤਾ ਵੀ ਨਾ ਤਾਂ ਮੈਂ ਪੰਚਾਇਤ ਦੀ ਇਲੈਕਸ਼ਨ ਲੜਨੀ ਆ ਅਤੇ ਨਾ ਮੈਂ ਪਾਰਲੀਮੈਂਟ ਦੀ ਇਲੈਕਸ਼ਨ ਲੜਨੀ ਆ। ਇਹ ਮੈਂ ਕਿਹਾ ਇਤਿਹਾਸ ਦੇ ਵਿੱਚ ਪਹਿਲਾ ਪ੍ਰਧਾਨ ਆਇਆ ਜਿਹਨੇ ਕਿਹਾ ਵੀ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ। ਜਿਹੜਾ ਇਸ ਤਰ੍ਹਾਂ ਦਾ ਬੰਦਾ ਤਿਆਗੀ ਹੁੰਦਾ ਵਾ, ਉਹਨੂੰ ਲੋਕ ਪਸੰਦ ਵੀ ਕਰਦੇ ਆ ਅਤੇ ਉਹੀ ਭਲਾ ਕਰ ਸਕਦਾ ਕੌਮ ਦਾ ਅਤੇ ਪੰਥ ਦਾ, ਪੰਜਾਬ ਦਾ। ਇੱਥੇ ਉਹਨਾਂ ਸਾਰਿਆਂ ਨੂੰ ਨਾਲ ਲੈਣਾ। ਹਰ ਬੰਦੇ ਦਾ ਦੁੱਖ ਸੁੱਖ ਦੇ ਵਿੱਚ ਵੇਖਿਆ ਤੁਸੀਂ, ਹਰ ਤਰ੍ਹਾਂ ਦਾ ਬੰਦਾ ਮਦਦ ਵਾਸਤੇ ਆਇਆ, ਹਰ ਬਰਾਦਰੀ, ਹਰ ਤਰ੍ਹਾਂ ਦੇ ਲੋਕ ਜਿਹੜੇ ਆ ਉਹ ਮਦਦ ਵਾਸਤੇ ਪਹੁੰਚੇ ਆ, ਕਿਉਂਕਿ ਪੰਜਾਬੀ ਜਿਹੜੇ ਆ ਇਹ ਦੁਨੀਆ 'ਚ ਇਸ ਗੱਲ 'ਚ ਮਸ਼ਹੂਰ ਆ, ਕਿਸੇ 'ਤੇ ਵੀ ਵਿਪਤਾ ਬਣਦੀ ਆ ਪੰਜਾਬੀ ਉੱਥੇ ਪਹੁੰਚਦਾ। ਅਤੇ ਅੱਜ ਪੰਜਾਬੀਆਂ 'ਤੇ ਵਿਪਤਾ ਬਣੀ ਆ, ਸਾਰਾ ਭਾਈਚਾਰਾ ਇੱਥੇ ਆਇਆ, ਹਰ ਬਰਾਦਰੀ ਇੱਥੇ ਆਈ ਹੈ। ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ, ਹਰ ਇੱਕ ਦਾ ਸਤਿਕਾਰ ਕਰਨਾ, ਔਰ ਸਾਡਾ ਇੱਕੋ ਹੀ ਆ ਵੀ ਕਰਪਸ਼ਨ ਫਰੀ ਜਿਹੜਾ ਆਉਣ ਵਾਲਾ ਸਮਾਂ ਵਾ ਉਹ ਕਰਪਸ਼ਨ ਫਰੀ ਹੋਏ। ਸਭ ਤੋਂ ਵੱਡੀ ਲਾਹਨਤ ਵੀ ਕਰਪਸ਼ਨ ਆ ਅਤੇ ਸਭ ਤੋਂ ਵੱਡੀ ਡਿਵੈਲਪਮੈਂਟ ਦੇ ਵਿੱਚ ਰੁਕਾਵਟ ਵੀ ਇਹੀ ਆ ਅਤੇ ਸਭ ਤੋਂ ਵੱਡਾ ਦੇਸ਼ ਨੂੰ ਖਤਰਾ ਵੀ ਕਰਪਸ਼ਨ ਤੋਂ ਹੀ ਆ। ਮੈਂ ਸਮਝਦਾ ਕਿ ਸਾਨੂੰ ਗੁਆਂਢੀ ਮੁਲਕਾਂ ਕੋਲ ਇੰਨਾ ਖਤਰਾ ਨਹੀਂ ਗਾ, ਕਿਉਂਕਿ ਉਹਦੇ ਵਾਸਤੇ ਸਾਡੀਆਂ ਫੌਜਾਂ ਜਿਹੜੀਆਂ ਉਹ ਬੜੀਆਂ ਮਜ਼ਬੂਤ ਨੇ, ਸਕਸ਼ਮ ਨੇ। ਸਾਡੇ ਦੇਸ਼ ਦਾ ਨੁਕਸਾਨ ਜਿਹੜਾ ਕਰਪਟ ਲੋਕ ਕਰ ਰਹੇ ਆ, ਚਾਹੇ ਉਹ ਪੋਲੀਟੀਸ਼ਨ ਨੇ, ਚਾਹੇ ਉਹ ਬਿਊਰੋਕਰੇਟਸ ਨੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜੇ ਬੰਦਾ ਆਪ ਠੀਕ ਹੋਏ ਤਾਂ ਦੂਜੇ ਨੂੰ ਕਹਿ ਸਕਦਾ, ਜੇ ਬੰਦਾ ਆਪ ਚਾਦਰ ਵਿਛਾਈ ਹੋਏ ਤਾਂ ਉਹ ਕਿਸੇ ਨੂੰ ਇਮਾਨਦਾਰੀ ਦਾ ਉਪਦੇਸ਼ ਨਹੀਂ ਦੇ ਸਕਦਾ। ਤਾਂ ਸਾਡਾ ਪ੍ਰਧਾਨ ਵੀ ਵਧੀਆ ਬੰਦਾ ਵਾ, ਤਾਂ ਅਸੀਂ ਵੀ ਜਿੰਨੇ ਜੋਗੇ ਆ, ਸਾਡਾ ਸਾਰਾ ਕੈਰੀਅਰ ਲੋਕਾਂ ਦੇ ਸਾਹਮਣੇ ਆ।
ਦਿਆਨਤਦਾਰੀ ਨਾਲ ਲੋਕਾਂ ਦੀ ਸੇਵਾ ਕਰਾਂਗੇ। ਦੁਨੀਆ 'ਚ ਇੱਕੋ ਵਾਰੀ ਆਉਣਾ, ਨਾਲ ਕੱਖ ਨਹੀਂ ਜਾਣਾ। ਬਹੁਤ ਬਹੁਤ ਧੰਨਵਾਦ।